ਸੋ ਸਾਥੀਓ, ਅੱਜ ਹੋਸ਼ਿਆਰਪੁਰ ਜਾ ਰਹੇ ਸੀਗੇ ਤਾਂ ਇੱਕ ਵੀਰ ਟੱਕਰਿਆ ਜਿਹੜਾ ਵਿਚਾਰਾ ਹੈਂਡੀਕੈਪ ਸੀਗਾ। ਸੋ ਸੋ ਸਾਥੀਓ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਧੰਨ ਗੁਰਦੇਵ।
ਸੋ ਅੱਜ ਅਸੀਂ ਜਾ ਰਹੇ ਸੀਗੇ, ਅੱਜ ਸੰਤ ਪ੍ਰਦੀਪ ਦਾਸ ਜੀ ਮਹਾਰਾਜ ਵੱਲੋਂ ਤੁਹਾਡੇ ਜਿਹੜਾ ਸਮੂਹਿਕ ਜਿਹੜਾ ਲੜਕੀਆਂ ਦਾ ਵਿਆਹ ਜਿਹੜਾ ਸੀਗਾ, ਉਸ ਵਾਸਤੇ ਅਸੀਂ ਆਪਣੀ ਫੋਰਸ ਵੱਲੋਂ ਜਿਹੜਾ ਜਾ ਰਹੇ ਸੀਗੇ ਤੇ ਰਸਤੇ ਵਿੱਚ ਵੀਰ ਨੂੰ ਦੇਖਿਆ ਤਾਂ ਅਸੀਂ ਗੱਡੀ ਨਸਰਾਲੇ ਪੁਲ ਤੋਂ ਚੌਂਕ ਤੋਂ ਵਾਪਸ ਲੈ ਗਏ। ਤੇ ਵਿਚਾਰਾ ਭਾਜੀ ਦਾ ਜਜ਼ਬਾ ਦੇਖੋ, ਚਾਹੇ ਨਹੀਂ ਵੀ ਚੱਲ ਸਕਦਾ ਭਾਈ, ਪਰ ਇਹਨੇ ਦੇਖਿਆ, ਭਾਈ ਦੱਸਿਆ ਵੀ ਇੱਥੇ ਰਸਤੇ 'ਚ ਕਈ ਹਾਦਸੇ ਹੁੰਦੇ ਆ, ਜਿਹੜੇ ਸੜਕ ਦੇ ਵਿੱਚ ਕਈ ਨੁਕਸਾਨ ਦੇਖਿਆ ਵੀ ਇਹਨਾਂ ਨੇ ਚਾਹਿਆ ਵੀ ਆਪ ਖੁਦ ਜਿਹੜੇ ਆ ਇਥੋਂ ਆ ਰੋਡ ਤੋਂ, ਡਿਵਾਈਡਰ ਤੋਂ ਜਿਹੜਾ ਮਿੱਟੀ ਦੇ ਰੋੜੇ ਚੁੱਕ ਕੇ ਤੇ ਆਪ ਮਿਹਨਤ ਕਰ ਰਹੇ ਆ। ਸੋ ਜਿਹੜਾ ਕੰਮ ਸਰਕਾਰਾਂ ਨੂੰ, ਮਿਨਿਸਟਰਾਂ ਨੂੰ, ਅਫਸਰਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਸ ਰੋਡ ਦੇ ਉੱਪਰ ਸਾਰੇ ਮੰਤਰੀ ਵੀ ਲੰਘਦੇ ਆ, ਐਮਐਲਏ ਵੀ ਲੰਘਦੇ ਆ, ਬੜੇ ਬੜੇ ਅਫਸਰ ਵੀ ਲੰਘਦੇ ਆ, ਪਰ ਉਹਨਾਂ ਦੇ ਕਦੀ ਵੀ ਇਹ ਦਿਮਾਗ 'ਚ ਨਹੀਂ ਆਇਆ ਵੀ ਇਹ ਰੋਡ ਨੂੰ ਆਪਾਂ ਟੋਇਆਂ ਨੂੰ ਜਿਹੜਾ ਮੁਰੰਮਤ ਕਰਾ ਦਈਏ, ਕਿਉਂਕਿ ਸਰਕਾਰ ਵੱਲੋਂ ਸਾਰੀਆਂ ਸੜਕਾਂ ਦੀ ਮੁਰੰਮਤ ਕੀਤੀ ਜਾਂਦੀ, ਪਰ ਆਹ ਹਾਈਵੇ ਜਿਹੜਾ ਨੈਸ਼ਨਲ ਆ, ਜਿਹੜਾ ਮਾਤਾ ਚਿੰਤਪੁਰਨੀ ਰਸਤੇ ਜਾਂਦਾ, ਹੋਰ ਲਿੰਕ ਰੋਡ ਜਾਂਦਾ ਸਾਡੇ ਜਿਹੜਾ, ਪਰ ਇਹਨਾਂ ਰੋਡ ਦੀ ਇੰਨੀ ਹਾਲਤ ਮਾੜੀ ਆ ਵੀ ਰਾਤ ਬਰਾਤੇ ਜਿੱਦਾਂ ਨੁਕਸਾਨ ਹੁੰਦਾ। ਭਾਈ ਨੇ ਦੱਸਿਆ ਇਹ ਭਾਈ ਕੀ ਨਾਮ ਸੀ?
ਮੇਰਾ ਰਾਜਪਾਲ।
ਰਾਜਪਾਲ ਜੀ, ਜਿਹੜੇ ਇੱਥੇ ਨਾਲ ਲੋਕਲ ਹੀ ਨਸਰਾਲੇ ਤੋਂ ਕਹਿੰਦੇ ਹੈਗੇ ਆ। ਸੋ ਅਸੀਂ ਇਹਨਾਂ ਦਾ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਧੰਨਵਾਦ ਵੀ ਕਹਿੰਦੇ ਆ ਵੀ ਭਾਈ ਦਾ ਸੋਚਿਆ, ਪਰ ਉਪਰਾਲਾ ਕਰਾਂਗੇ ਇੱਥੇ ਦੇ ਜਿਹੜੇ ਡੀਸੀ ਆ, ਮੈਡਮ ਆ, ਤੇ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਜਿਹੜਾ ਇਸ ਸੜਕਾਂ ਦਾ ਜਿਹੜਾ ਮੰਤਰੀ ਸਾਹਿਬ ਹੈ ਰਵਜੋਤ, ਡਾਕਟਰ ਨਵਜੋਤ ਨੂੰ ਵੀ ਕਵਾਂਗੇ ਵੀ ਇਹ ਸੜਕਾਂ ਦੀ ਮੁਰੰਮਤ ਜਿਹੜੀ ਆ ਤੁਹਾਡਾ ਫਰਜ਼ ਬਣਦਾ। ਪਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਜਿਹੜਾ ਭਾਈ ਬਹੁਤ ਜ਼ਿਆਦਾ ਰੇਹੜੀ ਤੇ ਕਰਦਾ ਆ। ਸੋ ਧਿਆਨ ਜ਼ਰੂਰ ਭਾਈ ਸਾਡੇ ਮੰਤਰੀ ਲਿਆ ਕੇ ਤੁਹਾਡੀ ਜਿਹੜੀ ਆ ਚੀਜ਼ ਆ ਲੈ ਕੇ ਜਾਵਾਂਗੇ ਤੇ ਆਪਣੇ ਸੋਸ਼ਲ ਪੇਜ ਤੇ ਪਾਵਾਂਗੇ। ਬੜਾ ਧੰਨਵਾਦ ਤੁਹਾਡਾ ਭਾਈ, ਬਹੁਤ ਬਹੁਤ ਧੰਨਵਾਦ ਭਾਈ।
ਕੀ ਭਾਜੀ?
ਨਹੀਂ ਨਹੀਂ ਕੋਈ
ਕੋਈ ਨਹੀਂ, ਚਲੋ ਤੁਸੀਂ ਸੇਵਾ।